ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Haryana ਦੇ ਫਰੀਦਾਬਾਦ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਫਰੀਦਾਬਾਦ ਦੇ ਪਿੰਡ ਅਜਰੋਦਾ ਅਤੇ ਅਫਸਰ ਕਲੋਨੀ ਦੇ ਵਿੱਚ ਦੀਵਾਰ ਦੀ ਗ੍ਰਿਲ ਤੇ ਨਵਜਾਤ ਸ਼ੀਸ਼ੂ ਦਾ ਸ਼ਵ ਫਸਿਆ ਹੋਇਆ ਮਿਲਿਆ ਹੈ। ਇਸ ਮਾਮਲੇ ਦੀ ਸੂਚਨਾ police ਨੂੰ ਮਿਲਣ ਤੇ police ਮੌਕੇ ਉੱਤੇ ਪਹੁੰਚ ਗਈ ਅਤੇ ਜਾਂਚ ਦੇ ਵਿੱਚ ਜੁਟ ਗਈ ਹੈ। ਇਸ ਦਰਦਨਾਕ ਘਟਨਾ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਬੀਤੀ ਰਾਤ ਨਵਜਾਤ ਸ਼ੀਸ਼ੂ ਨੂੰ ਕਿਸੇ ਨੇ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਪਿੰਡ ਅਜਰੋਦਾ ਅਤੇ ਅਫਸਰ ਕਲੋਨੀ ਦੇ ਵਿੱਚ ਦੀਵਾਰ ਤੋਂ ਪਾਰ ਨਵਜਾਤ ਨੂੰ ਫੈਂਕਣ ਦੀ ਕੋਸ਼ਿਸ਼ ਦੇ ਵਿੱਚ ਇਹ ਬੱਚਾ ਦੀਵਾਰ ਤੇ ਲੱਗੀ ਹੋਈ ਲੋਹੇ ਦੀ ਗਰਿੱਲਾਂ ਦੇ ਵਿੱਚ ਫਸ ਗਿਆ ਤੇ ਇਹ ਗਰਿੱਲਾਂ ਉਸ ਦੇ ਆਰ-ਪਾਰ ਹੋ ਗਈਆਂ, ਜਿਸ ਦੇ ਨਾਲ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਇਸ ਘਟਨਾ ਬਾਰੇ ਸਥਾਨਕ ਵਸਨੀਕਾਂ ਵੱਲੋਂ police ਨੂੰ ਜਾਣਕਾਰੀ ਦਿੱਤੀ ਗਈ ਅਤੇ police ਵੱਲੋਂ ਨਵਜਾਤ ਦੇ ਸ਼ਵ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਫੋਰੈਂਸਿਕ ਟੀਮ ਦੇ ਮਾਧਿਅਮ ਰਾਹੀਂ ਇਹ ਜਾਂਚ ਕਰਵਾਈ ਜਾ ਰਹੀ ਹੈ ਅਤੇ ਇਸ ਤੋਂ ਬਾਅਦ police ਆਪਣੀ ਅਗਲੀ ਕਾਰਵਾਈ ਕਰੇਗੀ। ਫਰੀਦਾਬਾਦ ਤੋਂ Punjab TV Prime ਦੇ ਲਈ ਬਿਊਰੋ ਰਿਪੋਰਟ।